ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸੰਸਥਾ Baba Deep Singh Sewa Dal ਦੇ ਵਿੱਚ ਮੇਰੇ ਵੱਡੇ ਭਰਾ ਤਾਰੀ ਅਰਥੇਵਾਲ ਪਿੰਡ ਤੋਂ ਅੱਜ ਸਾਡੇ ਕੋਲ ਪਹੁੰਚੇ ਆ। ਇਹ ਭਰਾ ਸਾਡੇ ਨਾਲ ਸੰਸਥਾ ਦੇ ਨਾਲ ਬਹੁਤ ਚਿਰਾਂ ਤੋਂ ਜੁੜੇ ਹੋਏ ਆ। ਜਦੋਂ ਵੀ ਅ, ਕਿਤੇ ਅ, ਸਾਲ ਬਾਅਦ ਕੋਈ ਨਾ ਕੋਈ ਸਮਾਨ ਦੀ ਸਾਨੂੰ ਕੋਈ ਜ਼ਰੂਰਤ ਹੁੰਦੀ ਆ ਤੇ ਭਰਾ ਸਾਡੇ ਸਾਡੇ ਨਾਲ ਸੰਸਥਾ ਦੇ ਨਾਲ ਜੁੜ ਕੇ ਸੇਵਾਵਾਂ ਕਰਦੇ ਰਹਿੰਦੇ ਆ। ਅੱਜ ਫਿਰ ਜਿਹੜਾ ਹਸਪੀਟਲ ਨਵਾਂ ਆਸ਼ਰਮ ਬਣਾਇਆ ਜਾ ਰਿਹਾ, ਉਹਦੇ ਵਿੱਚ ਸਮਾਨ ਦੇ ਲਈ ਸੇਵਾ ਕਰਨ ਦੇ ਲਈ ਪਹੁੰਚੇ ਆ। ਧੰਨਵਾਦ ਤਾਰੀ ਭਾਜੀ ਤੁਹਾਡਾ ਬਹੁਤ ਬਹੁਤ। ਕਿੱਦਾਂ ਦਾ ਲੱਗਾ ਭਾਜੀ ਆਣ ਕੇ?
ਬਹੁਤ ਵਧੀਆ, ਤੁਹਾਡੀ ਸੇਵਾ ਬਹੁਤ ਮਹਾਨ ਹੈ।
ਬਸ ਪਰਮਾਤਮਾ ਨੇ ਚਲੋ
ਇਹ ਇਹ ਸੇਵਾ ਕਰਨੀ ਕਿਤੇ ਛੋਟੀ ਮੋਟੀ ਗੱਲ ਨਹੀਂ ਹੈ।
ਬਸ ਪਰਮਾਤਮਾ ਨੇ ਕੋਈ ਸੇਵਾ ਬਖਸ਼ੀ ਹੈ ਭਾਜੀ।
ਬੜਾ ਜਿਗਰਾ ਤੇ ਪੇਸ਼ੈਂਸ ਚਾਹੀਦਾ ਬੰਦੇ ਨੂੰ ਇਸ ਸੇਵਾ ਵਾਸਤੇ।
ਹਾਂਜੀ ਹਾਂਜੀ ਹਾਂਜੀ
ਤੇ ਦੂਸਰਾ ਇਹ ਤੁਸੀਂ ਤੁਹਾਡੇ ਮਨ ਵਿੱਚ ਕਿੱਦਾਂ ਲੱਗਾ, ਸਟਾਰਟਿੰਗ ਕਿੱਦਾਂ ਹੋਈ, ਥੋੜ੍ਹਾ ਜਿਹਾ ਦੱਸੋਗੇ?
ਭਾਜੀ। ਤਾਰੀ ਭਾਜੀ, ਜਦੋਂ ਨਾ ਸੰਸਥਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸੰਸਥਾ ਦੀ ਸ਼ੁਰੂਆਤ ਹੋਈ ਸੀ, ਆਈ ਇਹ ਜਿਹੜੀ ਸੰਸਥਾ ਕਿਸੇ ਅਲੱਗ ਵਿਸ਼ੇ ਦੇ ਕਾਰਨ ਵੀ ਆਪਾਂ ਨੌਜਵਾਨਾਂ ਨੂੰ ਗਲਤ ਪਾਸੇ, ਜਿਹੜੇ ਭਟਕੇ ਹੋਏ ਨੌਜਵਾਨਾਂ ਨੂੰ ਸਹੀ ਰਸਤੇ ਪਾਉਣਾ, ਪਿੰਡ ਪਿੰਡ ਦੇ ਵਿੱਚ ਆਪਾਂ ਪ੍ਰਚਾਰ ਕਰਦੇ ਸੀ।
ਹਾਂਜੀ, ਠੀਕ ਠੀਕ ਹੈ,
ਪਰ ਉਦੋਂ ਲੋਕਾਂ ਦਾ ਪਤਾ ਲੱਗਾ ਤਾਰੀ ਭਾਜੀ ਵੀ ਪਿੰਡ ਪਿੰਡ ਦੇ ਵਿੱਚ ਤਾਂ ਲੋਕ ਕਈ ਭੁੱਖੇ ਵੀ ਸਾਡੇ ਸੌਂ ਰਹੇ ਆ।
ਓਕੇ, ਹਾਂ ਬਿਲਕੁਲ ਰਾਈਟ।
ਅਸੀਂ ਲੋਕਾਂ ਦੇ ਦੇਖ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ, ਪਰ ਲੋਕ ਕਈ ਰੋਟੀ ਤੋਂ ਵੀ ਤਰਸ ਰਹੇ ਆ।
ਰੋਟੀ ਤੋਂ ਮੁਹਤਾਜ, ਠੀਕ ਠੀਕ,
ਇਸ ਕਰਕੇ ਫਿਰ ਭਾਜੀ ਪਹਿਲਾਂ ਹੀ ਰਾਸ਼ਨ ਵੰਡਣਾ ਸ਼ੁਰੂ ਕੀਤਾ।
ਰਾਈਟ,
ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਦਾਂ ਹੀ ਇੱਕ ਲਵਾਰਸ ਬੰਦਾ ਮਿਲਿਆ। ਜਦੋਂ ਅਸੀਂ ਕਈਆਂ ਆਸ਼ਰਮਾਂ 'ਚ ਲੈ ਕੇ ਗਏ ਨਾ, ਸਾਤੋਂ ਲਿਆ ਹੀ ਨਹੀਂ ਕਿਸੇ ਨੇ।
ਅੱਛਾ ਜੀ,
ਉਦੋਂ ਫਿਰ ਉਹਨੂੰ ਕਿਰਾਏ ਦੀ ਜਗ੍ਹਾ ਤੇ ਰੱਖਿਆ। ਮਤਲਬ ਗੱਲ ਕਰੀਏ ਭਾਜੀ, ਮਨ ਦੇ ਵਿੱਚ ਕੀ ਹੈ, ਮਨ ਦੇ ਵਿੱਚ ਅਸੀਂ ਕਦੀ ਸੋਚਿਆ ਹੀ ਨਹੀਂ ਪ੍ਰਮਾਤਮਾ ਨੇ ਵੀ ਅਸੀਂ ਆਹ ਚੀਜ਼ ਕਰਨੀ ਹੈ।
ਠੀਕ।
ਅਸੀਂ ਜਿਵੇਂ ਜਿਵੇਂ ਸਾਨੂੰ ਮੁਸ਼ਕਲ ਪੈਂਦੀ ਗਈ, ਉਸ ਨੂੰ ਪ੍ਰਮਾਤਮਾ ਦਾ ਨਾਂ ਲੈ ਕੇ ਸੁਲਝਾਉਂਦੇ ਗਏ, ਕਰਦੇ ਕਰਦੇ ਇਹ ਆਸ਼ਰਮ ਬਣ ਗਿਆ, ਇੱਕ ਸੰਸਥਾ ਬਣ ਗਈ, ਇੱਕ ਅਦਾਰਾ ਬਣ ਗਿਆ, ਕਾਫਲਾ ਬਣ ਗਿਆ।
ਮਤਲਬ ਕਾਫਲਾ ਬਣ ਗਿਆ, ਚੱਲਦੇ ਚੱਲਦੇ ਕਿ ਕਾਫਲਾ ਬਣ ਗਿਆ।
ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ ਰਿਹਾ। ਤੇ ਅੱਜ ਇੱਕ ਮੇਰੇ ਨਾਲ ਜਿੰਨੇ ਪੜ੍ਹੇ ਸੀਗੇ ਗਰੁੱਪ ਸੀ, ਉਹ ਬਾਹਰ ਸੀ, ਉਹ ਸਾਰੇ ਇੱਕ ਸੰਸਥਾ ਦੇ ਨਾਲ ਇੱਕ ਜੁੜ ਕੇ ਸੇਵਾਵਾਂ ਕਰਨ ਲੱਗ ਪਏ ਤੇ ਇੱਕ ਇੱਕ ਕਾਫਲਾ ਬਣਦੇ ਬਣਦੇ ਅੱਜ ਦੇਖੋ ਤੁਹਾਡੇ ਸਾਹਮਣੇ ਭਾਜੀ ਇਹ ਹਸਪੀਟਲ ਵੀ ਬਣ ਕੇ ਤਿਆਰ ਆ, ਹੁਣ ਪਿੱਛੇ ਆਸ਼ਰਮ ਵੀ ਬਣ ਰਿਹਾ।
ਚਲੋ ਬਿਲਕੁਲ ਬਿਲਕੁਲ, ਠੀਕ ਠੀਕ, ਬਿਲਕੁਲ ਬਿਲਕੁਲ। ਕਿਰਪਾ ਮਹਾਰਾਜ, ਮਹਾਰਾਜ ਕਿਰਪਾ ਬਹੁਤ ਹੈ।
ਬਸ ਇਦਾਂ ਹੀ ਸੇਵਾਵਾਂ ਚੱਲ ਰਹੀਆਂ। ਤੇ ਮਹਾਰਾਜ ਅੱਜ ਦਸ ਸਾਲ ਤਾਰੀ ਭਾਜੀ ਹੋਏ ਪਿੱਛੇ ਸਾਡੇ ਪੂਰੇ, ਦਸ ਸਾਲ ਸੰਸਥਾ ਦੇ ਹੋਏ ਹੁਣ ਪੂਰੇ।
ਠੀਕ ਹੈ ਜੀ, ਚਲੋ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਇੱਦਾਂ ਹੀ ਸੇਵਾ ਕਰਦੇ ਰਹੋ ਅਤੇ ਲੋੜਵੰਦਾਂ ਦੇ ਕੰਮ ਆਉਂਦੇ ਰਹੋ।
ਹਾਂਜੀ, ਬਿਲਕੁਲ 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 ਬਿਲਕੁਲ।
ਇਹ ਸਭ ਤੋਂ ਵੱਡੀ ਸੇਵਾ ਹੈ।
ਧੰਨਵਾਦ ਧੰਨਵਾਦ। ਹਾਂਜੀ ਹਾਂਜੀ ਹਾਂਜੀ
ਪੈਸੇ ਨਾਲ ਸੇਵਾ ਕਰਨੀ ਇੱਕ ਡਿਫਰੈਂਟ ਗੱਲ ਹੋ ਜਾਂਦੀ ਹੈ, ਫਿਜ਼ੀਕਲੀ ਕਿਸੇ ਬੰਦੇ ਨੂੰ ਤੁਸੀਂ ਲੁੱਕ ਆਫਟਰ ਕਰਨੀ ਨਾ, ਉਹ ਸੇਵਾ ਹਰ ਬੰਦਾ ਨਹੀਂ ਕਰ ਸਕਦਾ।
ਹਾਂਜੀ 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 ਨਹੀਂ ਕਰ ਸਕਦਾ ਬਿਲਕੁਲ। ਹੁਣੇ ਭਾਜੀ ਬੋਡੀ ਕੱਢ ਕੇ ਆਏ ਤੁਹਾਡੇ ਸਾਹਮਣੇ ਸਾਹਮਣੇ ਤਦੇ ਹੀ ਤੁਹਾਨੂੰ ਵੇਟ ਕਰਨੀ ਪਈ।
ਹਾਂ, ਤੁਸੀਂ ਦੱਸਿਆ ਮੈਨੂੰ, ਤੁਸੀਂ ਦੱਸਿਆ ਵੀ ਮੈਂ ਬੋਡੀ ਕੱਢਣ ਜਾ ਰਿਹਾ।
ਹਾਂਜੀ, ਇਹ ਇਹ ਗੱਲ ਸਾਰੀ ਟੀਮ ਦੇ ਸਿਰ ਤੇ ਭਾਜੀ, ਕਿਉਂ ਟੀਮ ਮੇਰੀ ਸਟਰੋਂਗ ਆ, ਟੀਮ ਨਾਲ ਆ, ਚਟਾਨ ਵਾਂਗ ਖੜੀ ਆ, ਤਾਂ ਤਦ ਹੀ ਇਹ ਕਾਰਜ ਚੱਲ ਰਹੇ ਸਾਰੇ,
ਬਿਲਕੁਲ ਬਿਲਕੁਲ, ਸਹਿਯੋਗ, ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ, ਇਹ ਸਹਿਯੋਗ ਨਾਲ ਹੀ ਸਾਰੇ ਕੰਮ ਹੁੰਦੇ ਆ।
ਸਹਿਯੋਗ ਨੇ ਸਾਰੇ ਚੱਲ ਰਹੇ।
ਚੰਗੇ ਮਿੱਤਰ ਦੋਸਤ ਜਾਂ ਕਹਿ ਲਓ ਕਿ ਅੱਛੇ ਇਨਸਾਨਾਂ ਨਾਲ ਜੁੜ ਜਾਣਾ ਅਤੇ ਫਿਰ ਉਹ ਇੱਕ ਕਾਫਲਾ ਬਣ ਜਾਂਦਾ ਅਤੇ ਉਹ ਫਿਰ ਅੱਗੇ ਤੋਂ ਅੱਗੇ ਕਹਿ ਲਓ ਵੀ ਵੱਧਦਾ ਜਾਂਦਾ ਔਰ ਔਰ ਲੋੜਵੰਦਾਂ ਦੀ ਮਦਦ ਹੋ ਜਾਂਦੀ ਇਹਦੇ ਨਾਲ।
ਹਾਂਜੀ, ਬਣ ਜਾਂਦਾ ਬਣ ਹਾਂ ਵੱਧਦਾ ਜਾਂਦਾ ਹੋ ਜਾਂਦੀ ਹੈ। ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਤੁਹਾਡਾ ਜੀ। ਠੀਕ।